ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ ਤੇ Instagram page ਦੇ ਉੱਤੇ। ਅੱਜ ਆਪਣੇ ਕੋਲ ਸੂਟ ਆਏ ਜੇ ਸੇਲ ਵਾਲੇ ਤੇ ਬਹੁਤ ਜ਼ਿਆਦਾ ਸੋਹਣਾ ਸਟਾਕ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਤੁਹਾਨੂੰ ਸੂਟ ਵਿਖਾ ਦਾਂ ਸੇਲ ਵਾਲੇ ਕਿਹੜੇ ਕਿਹੜੇ ਆਏ ਆਪਣੇ ਕੋਲ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਪ੍ਰਿੰਟ ਆਏ ਜੇ ਕੇਡੀ ਦੇ ਦੁਪੱਟੇ ਦੇ ਨਾਲ, ਬਲੌਕ ਪ੍ਰਿੰਟ ਵਾਲੇ ਆਏ ਜੇ, ਮਸਲੀਨ ਦੇ ਵਿੱਚ ਜੇ। ਤੇ ਆਹ ਵਾਲੇ ਸੂਟ ਜਿਹੜੇ ਬਣੇ ਸੀਗੇ ਆਪਣੇ ਰੈਡੀ ਹੋਏ ਪਾਰਟੀ ਵੇਅਰ ਜਿਹੜੇ, ਉਹ ਵੀ ਸਾਰੇ ਆਪਾਂ ਅੱਜ ਸਾਰਾ ਸਟਾਕ ਜਿਹੜਾ ਆਪਾਂ ਉਹ 'ਚ ਪਾ ਦੇਣਾ ਸੇਲ ਦੇ ਵਿੱਚ। ਤੇ ਇਹਨਾਂ ਦੀ ਤੁਸੀਂ ਵੀਡੀਓ ਜਿਹੜੀ ਆ ਐਂਡ ਤੱਕ ਵੇਖਿਓ ਸਾਰੇ ਸੂਟਾਂ ਦੀ। ਤੇ ਇਹ ਸਾਰੇ ਸੂਟ ਜਿਹੜੇ ਤੁਹਾਨੂੰ ਆਪਾਂ ਚੈੱਕ ਕਰਾਤੇ ਆ, ਮਾੜਾ ਜਿਹਾ ਝਾਤੀ ਮਰਾਤੀ ਆ ਕਿ ਇਹ ਵਾਲੇ ਸੂਟ ਜਿਹੜੇ ਵੀਡੀਓ 'ਚ ਆਉਣ ਵਾਲੇ ਆ ਅੱਗੇ, ਤੇ ਇਹਨਾਂ ਦੇ ਰੇਟ ਕੀ ਹੋਣਗੇ, ਉਹਦੇ ਲਈ ਤੁਹਾਨੂੰ ਸਾਰੀ ਵੀਡੀਓ ਵੇਖਣੀ ਪਊਗੀ। ਤੇ ਬੇਨਤੀ ਹੱਥ ਜੋੜ ਕੇ ਮੇਰੀ ਇਹੀ ਆ ਸਾਰੀਆਂ ਭੈਣਾਂ ਨੂੰ, ਸਾਰੇ ਕਸਟਮਰ ਨੂੰ ਕਿ ਸੇਲ ਵਾਲੇ ਸੂਟਾਂ ਦੇ ਵਿੱਚ ਕੋਈ ਵੀ ਚੇਂਜ ਐਕਸਚੇਂਜ, ਕੋਈ ਵਾਪਸੀ ਨਹੀਂ ਜੇ ਹੈਗੀ। ਵੀਡੀਓ ਨੂੰ ਪਲੀਜ਼ ਚੰਗੀ ਤਰ੍ਹਾਂ ਸੁਣ ਲਿਆ ਕਰਿਓ। ਜੇ ਕੋਈ ਤੁਹਾਡੇ ਮਨ 'ਚ ਡਾਊਟ ਹੈ, ਕਲੀਅਰ ਕਰ ਲਿਆ ਕਰੋ, ਮੈਨੂੰ ਫੋਨ ਮੈਸੇਜ ਕਰਕੇ ਪੁੱਛ ਲਿਆ ਕਰੋ। ਤੇ ਇਹ ਤੋਂ ਬਾਅਦ ਆਪਾਂ ਕੋਈ ਚੇਂਜ ਐਕਸਚੇਂਜ ਦੀ ਆਫਰ ਕੁਛ ਵੀ ਨਹੀਂ ਜੇ ਹੈਗਾ ਸਾਡੇ ਕੋਲ। ਸੂਟ ਸੋਹਣੇ ਦਵਾਂਗੇ, ਗਰੰਟੀ ਸਾਡੀ ਆ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ। ਸੇਲ ਦੇ ਸੂਟ ਜੇ ਬਹੁਤ ਟੌਪ ਦੇ ਜੇ, ਸੁਪਰ ਸੰਡੇ ਸੇਲ ਆ ਗਈ ਜੇ। ਪਹਿਲਾ ਸੂਟ ਚੈੱਕ ਕਰੋ ਜੀ। ਆਹ ਲਓ ਜੀ, ਬਹੁਤ ਸ਼ਾਨਦਾਰ ਸੂਟ ਜੇ ਕਾਟਨ ਦੇ ਵਿੱਚ। ਇਹ ਹੈਗਾ ਜੇ ਕੈਮਰਿਕ ਕਾਟਨ ਦਾ, ਇਹਦੇ ਘੇਰੇ ਦੇ ਉੱਤੇ ਵਰਕ ਜੇ, ਇਹਦੇ ਨੈਕ ਤੇ ਵਰਕ ਜੇ, ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਹੈਗਾ ਜੇ ਮਸਲੀਨ ਕਾਟਨ ਦਾ, ਤੇ ਬਹੁਤ ਸ਼ਾਨਦਾਰ ਵਰਕ ਜੇ ਦੁਪੱਟੇ ਦੇ ਉੱਤੇ ਵੀ। ਤੇ ਇਸ ਸੂਟ ਦਾ ਰੇਟ ਜਿਹੜਾ ਹੈਗਾ ਜੇ 750 ਰੁਪਏ, ਸ਼ਿਪਿੰਗ ਫ੍ਰੀ ਜੇ। ਆਲ ਓਵਰ ਇੰਡੀਆ 'ਚ ਕਿਤੇ ਵੀ ਤੁਸੀਂ ਘਰ ਬਹਿ ਕੇ ਆਰਡਰ ਕਰ ਲਓ। ਸਿੰਗਲ ਸੂਟ ਜਿਹੜਾ ਜੇ ਉਹ ਵੀ ਆਪਾਂ ਭੇਜ ਦਾਂਗੇ ਤੁਹਾਨੂੰ ਜੀ। ਤੇ ਇਸ ਤੋਂ ਬਾਅਦ ਆ ਗਿਆ ਜੇ ਆਪਣੇ ਕੋਲ ਪੇਂਟ ਦੇ ਵਿੱਚ, ਇਹ ਸਾਰਾ ਆ ਗਿਆ ਜੇ ਬਲੌਕ ਪ੍ਰਿੰਟ। ਬਹੁਤ ਹੀ ਸੋਹਣਾ ਸੂਟ ਜੇ, ਬੜਾ ਹੀ ਸ਼ਾਨਦਾਰ ਜਿਹਾ। ਤੇ ਰੇਟ ਇਹਦਾ ਜਿਹੜਾ ਜੇ ਉਹ ਵੀ ਸੇਮ ਹੀ ਆ ਜਾਊਗਾ ਜੇ, 750 ਰੁਪਏ। ਬਹੁਤ ਜ਼ਿਆਦਾ ਸੋਹਣਾ ਸੂਟ ਸੀਗਾ ਹੈਵੀ ਕੁਆਲਿਟੀ ਦੇ ਵਿੱਚ। ਤੇ ਇਹ ਵੀ ਆ ਗਿਆ ਜੇ ਕਾਟਨ ਦੇ ਉੱਤੇ, ਇਹ ਹੈਗੀ ਜੇ ਲੀਲਨ ਕਾਟਨ। ਬਲੌਕ ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਸਾਰਾ ਹੀ ਬਹੁਤ ਸ਼ਾਨਦਾਰ ਹੋਇਆ ਜੇ ਇਹਦੇ ਉੱਤੇ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਆ ਗਿਆ ਜੇ ਕੋਟਾ ਡੋਰੀਆ ਦਾ। ਤੇ ਦੁਪੱਟੇ ਦੇ ਉੱਤੇ ਵੀ ਸਾਰਾ ਜਿਹੜਾ ਜੇ ਹੈਵੀ ਬਲੌਕ ਪ੍ਰਿੰਟ ਹੋਇਆ। ਆ ਲਓ ਜੀ, ਸਾਰਾ ਹੀ ਦੁਪੱਟਾ ਜਿਹੜਾ ਜੇ ਹੈਵੀ ਪੂਰਾ ਬਲੌਕ ਦਾ ਬਣਿਆ ਜੇ। ਇਹ ਹੈਗਾ ਜੇ ਕੋਟਾ ਡੋਰੀਆ ਨੈਟ ਦੇ ਵਿੱਚ। ਇਹ ਵੀ ਤੁਹਾਨੂੰ ਆਪਾਂ ਅੱਜ ਦੇ ਦਾਂਗੇ ਸਿਰਫ 750 ਰੁਪਈਆਂ ਦੇ ਵਿੱਚ ਸੁਪਰ ਸੰਡੇ ਸੇਲ ਦੇ ਨਾਲ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆਪਾਂ ਹੋਰ। ਆ ਲਓ ਜੀ, ਅੱਗੇ ਆ ਗਿਆ ਜੇ ਮਸਟਰਡ ਕਲਰ, ਬਹੁਤ ਸ਼ਾਨਦਾਰ ਜੇ, ਲਾਈਟ ਲੈਮਨ ਸ਼ੇਡ। ਆ ਲਓ ਜੀ, ਇਹ ਵੀ ਆ ਗਿਆ ਜੇ ਕਾਟਨ ਦੇ ਉੱਤੇ, ਕਾਟਨ ਦਾ ਬੇਸ ਜੇ ਸੂਟ ਦਾ, ਤੇ ਬਹੁਤ ਸੋਹਣਾ ਬਲੌਕ ਜਿਹੜਾ ਜੇ ਸੂਟ ਦਾ ਹੋਇਆ ਜੇ।
ਇਹਦੀਆਂ ਇੱਕ ਵਾਰੀ ਵੇਖ ਲਈਏ, ਚੈੱਕ ਕਰ ਲਈਏ, ਬਾਹਾਂ ਤੇ ਵੀ ਹੋਇਆ ਕਿ ਨਹੀਂ ਹੋਇਆ ਪੰਚ। ਨਹੀਂ ਹੋਇਆ। ਦੁਪੱਟੇ ਬਹੁਤ ਜ਼ਿਆਦਾ ਸੋਹਣੇ ਹੈਵੀ ਬਣੇ ਜੇ ਇਹਨਾਂ ਦੇ ਨਾਲ। ਆ ਲਓ ਜੀ, ਇਹ ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ ਸੇਲ ਦੇ ਵਿੱਚ ਜੇ, ਸੁਪਰ ਸੰਡੇ ਸੇਲ ਦਾ ਰੇਟ ਜੇ 750 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਮੰਗਵਾ ਸਕਦੇ ਜੇ, ਸਿੰਗਲ ਸੂਟ ਵੀ ਸਾਡੇ ਕੋਲ ਮੰਗਵਾ ਸਕਦੇ ਜੇ। ਤੇ ਅੱਜ ਦੀਆਂ ਰੇਂਜਾਂ ਜਿਹੜੀਆਂ ਆ, ਉਹ ਸਾਰੀਆਂ ਸੂਟ ਜਿਹੜੇ ਸੇਲ ਵਾਲੇ ਆਉਣਗੇ, ਜਿੰਨੀਆਂ ਵੀ ਪਲੱਸ ਦੀਆਂ ਰੇਂਜਾਂ ਹੈਗੀਆਂ, ਉਹਦੇ ਵਿੱਚੋਂ ਆਪਾਂ ਤੁਹਾਨੂੰ ਸਾਰੇ ਜਿਹੜੇ ਡਿਸਕਾਊਂਟ ਤੇ ਦੇਣੇ ਅੱਜ। ਤੇ ਇਹ ਸਾਰੇ ਸੂਟ ਜਿਹੜੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ, ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਮੰਗਵਾ ਸਕਦੇ ਜੇ। ਆ ਲਓ ਜੀ, ਸੇਮ ਕਲਰ ਆ ਗਿਆ, ਡਿਜ਼ਾਈਨ ਇਹਦੇ ਵਿੱਚ ਆ ਜਾਣਗੇ ਦੋ। ਆ ਲਓ ਜੀ, ਇੱਕ ਆਹ ਆ ਗਿਆ ਡਿਜ਼ਾਈਨ, ਇਹ ਸਾਰਾ ਬਲੌਕ ਪ੍ਰਿੰਟ ਹੋਇਆ ਜੇ ਤੇ ਕਾਟਨ ਬੇਸ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ, ਦੁਪੱਟਾ ਬਹੁਤ ਜ਼ਿਆਦਾ ਪਿਆਰਾ ਬਣਿਆ ਜੇ। ਆ ਲਓ ਜੀ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਸੇਮ ਰੇਂਜ ਦੇ ਵਿੱਚ। ਇਹਦਾ ਰੇਟ ਜਿਹੜਾ ਜੇ ਉਹ ਹੈਗਾ ਜੇ 750 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਕਿਤੇ ਵੀ ਘਰ ਬਹਿ ਕੇ ਆਰਡਰ ਕਰ ਸਕਦੇ ਜੇ। ਤੇ ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦਿਖਾਉਣਾ ਸੂਟ, ਆਪਣੇ ਕੋਲ ਬਹੁਤ ਸੋਹਣੇ ਸੋਹਣੇ ਸੂਟ ਨੇ ਸਾਰੇ ਹੀ। ਅੱਜ ਆਪਾਂ ਤੁਹਾਨੂੰ ਦੇ ਦਿੰਦੇ ਆ ਡਿਸਕਾਊਂਟ ਦੇ ਵਿੱਚ। ਬੜੀਆਂ ਸੋਹਣੀਆਂ ਹੈਵੀ ਜਿਹੀਆਂ ਰੇਂਜਾਂ ਤੇ ਟੌਪ ਦੀਆਂ ਕੁਆਲਿਟੀਆਂ ਨੇ। ਆ ਲਓ ਜੀ, ਇਹ ਆ ਗਿਆ ਜੀ ਮਸਲੀਨ ਕਾਟਨ ਦਾ ਸੂਟ। ਬਹੁਤ ਸ਼ਾਨਦਾਰ ਵਰਕ ਜੇ ਸੂਟ ਦੇ ਉੱਤੇ, ਘੇਰੇ ਤੇ ਬਹੁਤ ਸੋਹਣਾ ਵਰਕ ਜੇ ਇਹਦੇ ਵੀ। ਤੇ ਇਹਦੀ ਜਿਹੜੀ ਲੈਂਥ ਜੇ ਉਹ 42 ਤੱਕ ਰੈਡੀ ਹੁੰਦੀ ਜੇ। ਇਹਦਾ ਮੈਂ ਵੇਖ ਲਵਾਂ ਇੱਕ ਵਾਰੀ, ਇਹਦੇ ਵੀ ਬਾਹਾਂ ਦੇ ਉੱਪਰ ਕੋਈ ਹੈਗੀ ਆਪਸ਼ਨ? ਨਹੀਂ ਹੈਗੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਬਹੁਤ ਸ਼ਾਨਦਾਰ ਜੇ। ਲਓ ਜੀ, ਇਹਦੇ ਨਾਲ ਆ ਗਿਆ ਜੇ ਜਾਰਜੱਟ ਦਾ ਸੀਕੁਐਂਸ ਵਾਲਾ ਦੁਪੱਟਾ, ਤੇ ਦੁਪੱਟਾ ਬਹੁਤ ਹੀ ਬਾਕਮਾਲ ਬਣਿਆ ਜੇ। ਆ ਲਓ ਜੀ, ਦੁਪੱਟਾ ਬਹੁਤ ਸ਼ਾਨਦਾਰ ਜੇ ਤੇ ਸੂਟ ਜਿਹੜਾ ਜੇ ਬਹੁਤ ਘੈਂਟ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ 850 ਰੁਪਈਆਂ ਦੇ ਵਿੱਚ। 1050 ਦੀ ਰੇਂਜ ਦਾ ਸੂਟ ਸੀਗਾ ਜਿਹੜਾ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਅੱਜ 850 ਰੁਪਈਆਂ ਦੇ ਨਾਲ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ ਜਿਹੜੇ ਆਉਣਗੇ ਓਰੀਜਨਲ, ਬਿਲਕੁਲ ਓਰੀਜਨਲ ਸੂਟ ਨੇ ਕੇਡੀ ਦੇ, ਕੇਡੀ ਬ੍ਰਾਂਡ ਦੇ ਸੂਟ ਨੇ। ਤੇ ਜਿਹੜੇ ਸਾਡੇ ਪ੍ਰੀਮੀਅਮ ਕਸਟਮਰ ਨੇ ਉਹ ਜਾਣਦੇ ਨੇ ਬ੍ਰਾਂਡ ਨੂੰ। ਤੇ ਬਹੁਤ ਸ਼ਾਨਦਾਰ ਚੀਜ਼ ਜੇ, ਜਿੱਦਾਂ ਰਾਮਟੈਕਸ ਦੇ ਆਉਂਦੇ ਆ ਸੇਮ ਉਦਾਂ ਹੀ ਸੂਟ ਨੇ ਇਹ ਵੀ। ਇਹ ਤੁਸੀਂ ਵੇਖ ਸਕਦੇ ਜੇ, ਇਹਦੇ ਲੱਗੀ ਜੇ ਸਾਰੀ ਨੈਕ ਦੇ ਉੱਤੇ ਟਾਈ, ਨਾਲ ਹੈਂਡ ਵਰਕ ਜੇ, ਸਾਰਾ ਹੀ ਮਿਰਰ ਵਰਕ, ਹੈਂਡ ਵਰਕ ਸਾਰਾ ਜਿਹੜਾ ਬਣਿਆ ਜੇ। ਤੇ ਆਹ ਸਾਰਾ ਪ੍ਰਿੰਟ ਹੈ ਇਹਦਾ।
ਇਹਦੀਆਂ ਮੈਂ ਤੁਹਾਨੂੰ ਦਿਖਾਉਂਦਾ ਸੂਟ ਦੀਆਂ ਬਹੁਤ ਸ਼ਾਨਦਾਰ ਜਿਹੜੀਆਂ ਨੇ ਡਿਜ਼ਾਈਨ, ਬਾਟਮ ਤੇ ਦੁਪੱਟਾ ਜਿਹੜਾ ਬਹੁਤ ਸ਼ਾਨਦਾਰ ਇਹਦਾ। ਤੇ ਇਹ ਸੂਟ ਦੀਆਂ ਫੋਟੋਆਂ ਨਹੀਂ ਹੈਗੀਆਂ, ਸਿਰਫ ਵੀਡੀਓ ਹੀ ਜੇ। ਉਹਦਾ ਕਾਰਨ ਇਹ ਹੈ ਕਿ ਸੂਟ ਦੇ ਨਾਲ ਹੀ ਦੁਪੱਟੇ, ਬਾਟਮ ਸਾਰਾ ਕੁਝ ਸਟਿਚ ਕੀਤਾ ਆਪਾਂ ਨਾਲ ਹੀ, ਮਤਲਬ ਇਹਦੇ ਨਾਲ ਹੀ ਸੀਣਾਂ ਮਾਰੀਆਂ। ਤੇ ਆਹ ਹੈਗਾ ਜੇ ਇਹਦਾ ਦੁਪੱਟਾ ਬੜਾ ਸ਼ਾਨਦਾਰ ਜਿਹਾ ਗਾਜਰੀ ਕਲਰ ਦਾ। ਇਹ ਵੀ ਜਿਹੜਾ ਜੇ ਮਸਲੀਨ ਕਾਟਨ ਦਾ ਜੇ, ਤੇ ਇਹਦੇ ਪੱਲਿਆਂ ਦੇ ਉੱਤੇ ਵੀ ਤੁਸੀਂ ਵੇਖ ਸਕਦੇ ਜੇ ਬਹੁਤ ਸ਼ਾਨਦਾਰ ਵਰਕ ਜੇ। ਤੇ ਆਹ ਆ ਗਈ ਜੇ ਬਾਟਮ ਇਹਦੇ ਨਾਲ ਕਾਟਨ ਦੀ, ਤੇ ਗੀਜ਼ਾ ਕਾਟਨ ਦੀ ਬਾਟਮ ਜੇ, ਬਹੁਤ ਸ਼ਾਨਦਾਰ ਸਟੱਫ ਦੇ ਵਿੱਚ, ਬਹੁਤ ਸੋਹਣੀ ਬਾਟਮ ਜੇ, ਇਹ ਵੀ ਗਾਜਰੀ ਸ਼ੇਡ ਦੇ ਵਿੱਚ। ਤੇ ਇਹ ਸੂਟ ਜਿਹੜਾ ਜੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ ਤੇ ਪ੍ਰਿੰਟ ਮਿਲ ਜਾਣਗੇ ਬਹੁਤ ਸ਼ਾਨਦਾਰ। ਤੇ ਇਹਦਾ ਰੇਟ ਜਿਹੜਾ ਰਹੂਗਾ ਜੇ, ਇਹ ਵੀ ਜਿਹੜਾ ਜੇ 1050, 1100 ਦੀ ਰੇਂਜ ਦੇ ਵਿੱਚ ਮਾਰਕੀਟ ਦੇ ਵਿੱਚ ਸੂਟ ਜਿਹੜੇ ਸੇਲ ਹੋਏ ਜੇ, ਤੇ ਇਹ ਆਪਣੇ ਕੋਲ ਸਿਰਫ ਮਿਲੂਗਾ ਜੇ ਤੁਹਾਨੂੰ 950 ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਦਵਾਂਗੇ ਪੂਰੇ ਆਲ ਓਵਰ ਇੰਡੀਆ 'ਚ। ਤੇ ਡਿਜ਼ਾਈਨ ਕਲਰ ਇਹਦੇ ਵਿੱਚ ਤੁਹਾਨੂੰ ਬਹੁਤ ਮਿਲ ਜਾਣਗੇ। ਇਹ KD brand ਦੇ ਸੂਟ ਜੇ। ਇਹ ਹੈਗੇ ਜੇ KD brand ਦੇ ਵਿੱਚ, ਓਰੀਜਨਲ KD brand ਦੇ ਸੂਟ ਜੇ, ਬਹੁਤ ਸ਼ਾਨਦਾਰ ਜੇ ਤੇ ਬਹੁਤ ਜਾਨਦਾਰ ਸੂਟ ਜੇ। ਕੁਆਲਿਟੀ ਕੱਪੜੇ ਦੀ ਬਹੁਤ ਹੀ ਜ਼ਿਆਦਾ ਸੋਹਣੀ ਆ ਤੇ ਆਪਾਂ ਜਿੰਨੀ ਸਿਫਤ ਕਰ ਲਈਏ ਇਹਦੀ ਓਨੀ ਘੱਟ ਆ। ਤੇ ਇਹ ਹੈਗਾ ਜੇ ਪੀਚ ਕਲਰ ਤੇ ਪੀਚ ਦੇ ਵਿੱਚ ਹੈਗਾ ਜੇ ਰਾਣੀ ਸ਼ੇਡ ਦਾ ਕੰਟਰਾਸਟ ਲਾਈਟ ਜਿਹੇ ਦੇ ਨਾਲ। ਤੇ ਇਹਦੇ ਨਾਲ ਤੁਹਾਨੂੰ ਹੁਣ ਮੈਂ ਦਿਖਾਉਣਾ ਇਹਦਾ ਦੁਪੱਟਾ ਤੇ ਨਾਲ ਬਾਟਮ। ਦੁਪੱਟਾ ਜਿਹੜਾ ਜੇ ਇਹਦਾ, ਇਹ ਵੀ ਆ ਜਾਊਗਾ ਜੇ ਪੀਚ ਕਲਰ ਦੇ ਵਿੱਚ ਤੇ ਬਹੁਤ ਸ਼ਾਨਦਾਰ ਪੱਲਿਆਂ ਦੇ ਉੱਤੇ ਵਰਕ ਜੇ ਇਹਦੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਨਾਲ ਇਹਦੇ ਬਾਟਮ। ਤੇ ਬਾਟਮ ਜਿਹੜੀ ਆ, ਮੈਂ ਕਿਹਾ ਡਿਫੈਕਟ ਆ ਗਿਆ ਕਿਤੇ। ਬਾਟਮ ਜਿਹੜੀ ਆ ਮੈਂ ਤੁਹਾਨੂੰ ਦੱਸਣ ਡਿਆ ਵੀ ਓਰੀਜਨਲ ਗੀਜ਼ਾ ਕਾਟਨ ਦੀ ਬਾਟਮ ਜੇ ਤੇ ਦੁਪੱਟੇ ਜਿਹੜੇ ਜੇ ਮਸਲੀਨ ਕਾਟਨ ਦੇ ਜੇ, ਬਹੁਤ ਸ਼ਾਨਦਾਰ। ਤੇ ਓਰੀਜਨਲ KD brand ਦੇ ਸੂਟ ਜੇ, ਪੂਰੀ ਟੌਪ ਕਲਾਸ ਕੁਆਲਿਟੀ ਦੇ ਨਾਲ। ਰੇਟ ਹੈਗਾ ਜੇ ਇਹਨਾਂ ਦਾ 950 ਰੁਪਏ। ਇਹਦੇ ਵਿੱਚ ਕਲਰ ਤੁਹਾਨੂੰ ਮੈਂ ਦਿਖਾਈ ਜਾਣਾ, ਕਲਰ ਬਹੁਤ ਨੇ ਆਪਣੇ ਕੋਲ। ਇਹ ਸਾਰੇ ਆਪਾਂ ਤੁਹਾਡੇ ਲਈ ਲਿਆਂਦੇ ਆ ਰੱਖੜੀ ਸਪੈਸ਼ਲ ਆਫਰ ਜਿਹੜੀ ਆ, ਤੇ ਉਧਰੋਂ ਸੁਪਰ ਸੰਡੇ ਸੇਲ ਦੇ ਵਿੱਚ ਪਾ ਕੇ ਤੁਹਾਨੂੰ ਦੇ ਦਿੱਤੇ ਆਪਾਂ। ਇਹਨਾਂ ਦਾ ਮਾਰਕੀਟ ਪ੍ਰਾਈਸ ਜਿਹੜਾ ਤੁਸੀਂ ਚੈੱਕ ਕਰੋਗੇ, 1100 ਤੋਂ ਪਲੱਸ ਦੇ ਰੇਂਜ ਦੇ ਸੂਟ ਜੇ। ਘੱਟ ਤੋਂ ਘੱਟ ਪ੍ਰਾਈਸ ਜਿਹੜਾ 1050 ਰੁਪਏ ਇਹਨਾਂ ਦਾ, ਤੇ ਮਾਰਕੀਟ 1100, 1150 ਤੱਕ ਵੀ ਸੇਲ ਹੋਣ ਡਏ ਆ। ਤੇ ਇਹ ਜੇ ਆਪਣੇ ਕੋਲ ਬਹੁਤ ਸ਼ਾਨਦਾਰ ਫੇਰ ਉਹੀ ਪੈਟਰਨ ਡਿਜ਼ਾਈਨ ਆ ਜਾਣਗੇ ਵੱਖਰੇ ਵੱਖਰੇ। ਆ ਲਓ ਜੀ, ਇਹਦੇ ਨਾਲ ਦੁਪੱਟਾ ਵੇਖੋ, ਪਿਆਜੀ ਸ਼ੇਡ ਦਾ ਕਿੱਡਾ ਸੋਹਣਾ ਦੁਪੱਟਾ ਇਹਦੇ ਨਾਲ। ਤੇ ਆਹ ਇਹਦੀ ਬਾਟਮ ਜਿਹੜੀ ਜੇ, ਇਹ ਵੀ ਬਹੁਤ ਸ਼ਾਨਦਾਰ ਜੇ। ਤੇ ਪ੍ਰਿੰਟ ਤੇ ਸੁਪਰ ਕੁਆਲਿਟੀ ਹੈਗੀ ਹੈਗੀ। ਤੇ ਕੱਪੜੇ ਦੀ ਕੁਆਲਿਟੀ ਜਿਹੜੀ ਜੇ, ਫੈਬਰਿਕ ਜਿਹੜਾ ਜੇ ਬਹੁਤ ਸ਼ਾਨਦਾਰ ਜੇ। ਇਹਨੂੰ ਤੁਸੀਂ ਮਤਲਬ ਫੀਲ ਕਰ ਸਕਦੇ ਜੇ ਵੇਖ ਕੇ ਫੜ ਕੇ ਇਹਨੂੰ ਵੀ ਇੰਨੀ ਟੌਪ ਦੀ ਕੁਆਲਿਟੀ ਆ। ਰੇਟ ਕੀ ਆ ਸਿਰਫ ਇਹਦਾ? 950 ਰੁਪਏ ਸਿਰਫ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਪੂਰੇ ਆਲ ਓਵਰ ਇੰਡੀਆ 'ਚ। ਕਲਰ ਬਹੁਤ ਨੇ ਇਹਦੇ ਵਿੱਚ, ਤੁਸੀਂ ਕਲਰ ਲੈ ਸਕਦੇ ਜੇ ਆਪਣੇ ਕੋਲ ਬਹੁਤ ਜ਼ਿਆਦਾ।
ਆ ਲਓ ਜੀ, ਪ੍ਰਿੰਟ ਵੇਖੀ ਜਾਓ ਤੁਸੀਂ ਤੇ ਕਲਰ ਚੈੱਕ ਕਰੀ ਜਾਓ ਬਸ ਤੁਸੀਂ। ਕੁਆਲਿਟੀਆਂ ਜਿਹੜੀਆਂ ਆ, ਉਹ ਤਾਂ ਆਪਾਂ ਘੈਂਟ ਤੁਹਾਨੂੰ ਦੇਣੀਆਂ ਦੇਣੀਆਂ। ਤੇ ਆਹ ਆ ਗਈ ਇਹਦੀ ਬੈਕ ਸਾਈਡ, ਸੌਰੀ, ਆਹ ਆ ਗਿਆ ਦੁਪੱਟਾ ਇਹਦਾ ਤੇ ਆਹ ਆ ਗਈ ਇਹਦੀ ਬਾਟਮ। ਇਹ ਤੁਸੀਂ ਵੇਖ ਸਕਦੇ ਜੇ, ਇਹ ਨਾ ਇੱਥੇ ਸੀਣਾਂ ਵੱਜੀਆਂ ਸੂਟਾਂ ਦੀਆਂ, ਉਦਾਂ ਮੁੜ ਕੇ ਇਹਨਾਂ ਦੀਆਂ ਦੁਪੱਟੇ ਬਾਟਮ ਜਿਹੜੇ ਮਿਕਸ ਹੋ ਜਾਂਦੇ ਆ ਤੇ ਉਹ ਆਪਾਂ ਟੈਂਪਰੇਰੀ ਸੀਣਾਂ ਮਾਰੀਆਂ। ਇਹ ਕੱਚੀ ਸੀਣ ਹੈ, ਇਹਨੂੰ ਜਦੋਂ ਮਰਜ਼ੀ ਤੁਸੀਂ ਉਧੇੜ ਸਕਦੇ ਜੀ। ਇਹਦੇ 'ਚ ਲੈਂਥ ਦੀ ਵੀ ਕੋਈ ਪ੍ਰੋਬਲਮ ਨਹੀਂ ਜੇ, 45 46 ਤੱਕ ਵੀ ਲੈਂਥ ਜਿਹੜੀ ਬਣ ਜਾਂਦੀ ਜੇ ਇਸ ਸੂਟ ਦੀ। ਪੂਰੇ ਟੌਪ ਕਲਾਸ ਸਰਦਾਰੀ ਸੂਟ ਨੇ। ਆ ਲਓ ਜੀ, ਬੁੱਕ ਕਰ ਲਓ, ਕਲਰ ਚੈੱਕ ਕਰ ਲਓ, ਕੁਆਲਿਟੀਆਂ ਚੈੱਕ ਕਰੋ ਇਹਨਾਂ ਦੀਆਂ ਤੁਸੀਂ ਬਸ। ਇਹ ਸਾਰੇ ਜਿਹੜੇ ਜਿੰਨੇ ਵੀ ਸੂਟ ਤੁਹਾਨੂੰ ਮੈਂ ਦਿਖਾਉਣ ਡਿਆ, ਸਾਰੇ ਫਰੈਸ਼ ਦੇ ਸਟਾਕ ਹੀ ਤੇ ਆਪਾਂ ਸਿਰਫ ਤੁਹਾਨੂੰ ਦੇਣ ਡਏ ਆ ਰੱਖੜੀ ਕਰਕੇ ਸੁਪਰ ਸੰਡੇ ਸੇਲ ਦੇ ਵਿੱਚ ਪਾ ਕੇ। ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਬਲੈਕ ਦੁਪੱਟਾ ਜੇ ਇਹਦੇ ਨਾਲ ਤੇ ਆਹ ਹੈਗਾ ਜੇ ਨਾਲ ਬਾਟਮ ਇਹਦੇ ਕਾਟਨ ਦੀ, ਗੀਜ਼ਾ ਕਾਟਨ ਦੇ ਵਿੱਚ। ਬਹੁਤ ਸ਼ਾਨਦਾਰ ਕੁਆਲਿਟੀ ਦੇ ਨਾਲ ਸੂਟ ਜੇ ਤੇ ਇਹ ਤੁਹਾਨੂੰ ਮਿਲ ਜਾਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਰਹੂਗਾ ਜੀ ਇਹਨਾਂ ਦਾ 950 ਰੁਪਏ। ਆ ਲਓ ਜੀ, ਹੈਂਡ ਵਰਕ ਐਮਬ੍ਰੋਇਡਰੀ ਜੇ ਤੇ ਬਹੁਤ ਸ਼ਾਨਦਾਰ ਸਟੱਫ ਜੇ। ਕੁਆਲਿਟੀ ਜਿਹੜੀ ਜੇ ਉਹ ਤਾਂ ਤੁਹਾਨੂੰ ਪਤਾ ਟੌਪ ਕਲਾਸ ਹੈਗੀ ਹੈਗੀ ਹੈ। ਦੁਪੱਟਾ ਆ ਗਿਆ ਜਿਹਦੇ ਨਾਲ ਕਰੀਮ ਸ਼ੇਡ ਦਾ, ਨਾਲ ਆ ਗਈ ਜੇ ਇਹਦੇ ਬਾਟਮ। ਤੇ ਇਹਨਾਂ ਸੂਟਾਂ ਦੇ ਵਿੱਚ ਆਹ ਹੈਗਾ ਜੇ ਲਾਸਟ ਸੂਟ ਤੇ ਸਟਾਕ ਅਜੇ ਅੱਗੇ ਹੋਰ ਬਹੁਤ ਜ਼ਿਆਦਾ ਜੇ। ਅੱਜ ਆਪਾਂ ਤੁਹਾਨੂੰ ਸਾਰਾ ਦੇ ਦੇਣਾ ਸੇਲ 'ਚ ਹੀ ਪਾ ਕੇ। ਸੁਪਰ ਸੰਡੇ ਸੇਲ, ਐਤਵਾਰ ਦੀ ਸੇਲ ਜਿਹੜੀ ਆ ਆਪਾਂ ਐਵੇਂ ਨਹੀਂ ਲਾਉਂਦੇ, ਤੁਹਾਨੂੰ ਆਪਾਂ ਸੋਹਣੇ ਸੋਹਣੇ ਸੂਟ ਦਿੰਨੇ ਆ ਬੜੀਆਂ ਸਸਤੀਆਂ ਜਿਹੀਆਂ ਰੇਂਜਾਂ ਦੇ ਵਿੱਚ। ਆ ਲਓ ਜੀ।
ਇਹਦਾ ਰੇਟ ਕਿੰਨਾ ਦੱਸਿਆ?
ਸੇਮ ਰੇਟ 950 ਰੁਪਏ। ਆ ਲਓ ਜੀ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਮੰਗਵਾ ਲਓ ਸਾਡੇ ਕੋਲੋਂ। ਤੇ ਇਹ ਸੀਗੇ ਆਪਣੇ ਕੋਲ ਇੱਥੋਂ ਤੱਕ 950 ਰੁਪਈਆਂ ਦੀ ਰੇਂਜ ਦੇ ਸੂਟ। ਤੇ ਹੁਣ ਜਿਹੜੇ ਸੂਟ ਪਲੱਸ ਹੋਣ ਲੱਗੇ ਜੇ, ਉਹ ਤੁਹਾਨੂੰ ਮੈਂ ਦਿਖਾਉਣਾ। ਇਹ ਆ ਗਿਆ ਸੂਟ, ਇਹ ਵੀ ਆ ਗਿਆ, ਸੇਮ ਰੇਟ ਦੇ ਵਿੱਚ ਹੀ ਦੇ ਦਿੰਦੇ ਤੁਹਾਨੂੰ ਆਪਾਂ। ਲਓ ਜੀ, ਇਹ ਆਪਣੇ ਕੋਲ ਇੱਕੋ ਸੂਟ ਰਹਿ ਗਿਆ ਜੇ ਸਿੰਗਲ ਹੀ ਬਸ। ਇਹ ਵੀ ਬੜਾ ਹੀ ਸ਼ਾਨਦਾਰ ਸੂਟ ਜੇ ਤੇ ਬਹੁਤ ਜਾਨਦਾਰ ਕੁਆਲਿਟੀ ਜੇ ਮਸਲੀਨ ਕਾਟਨ ਦੇ ਵਿੱਚ। ਆ ਲਓ ਜੀ, ਇਹਦੇ ਵਿੱਚ ਹੈਂਡ ਵਰਕ ਜੇ, ਪਲੱਸ ਉੱਤੇ ਪੈਚ ਲੱਗੇ ਜੇ, ਨਾਲ ਆਰੀ ਵਰਕ ਜੇ, ਬਹੁਤ ਸੋਹਣਾ ਕੰਟਰਾਸਟ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਤੇ ਆਹ ਹੈਗਾ ਜੇ ਦੁਪੱਟਾ ਮਸਲੀਨ ਕਾਟਨ ਦਾ ਇਹਦੇ ਨਾਲ ਡਬਲ ਡਾਈ ਦਾ ਪਲੱਸ ਪੇਂਟ ਦਾ। ਇਹ ਵੀ ਤੁਹਾਨੂੰ ਆਪਾਂ ਅੱਜ ਰੇਟ ਦੇ ਦਿੰਦੇ ਹਾਂ 950 ਰੁਪਈਆਂ ਦਾ। ਸ਼ਿਪਿੰਗ ਦਵਾਂਗੇ ਫ੍ਰੀ ਇਹਦੇ ਵਿੱਚ ਤੁਹਾਨੂੰ। ਆ ਲਓ ਜੀ, ਇਹ ਵੀ 950 ਰੁਪਏ ਰੇਟ ਜੇ ਇਹਦਾ, ਪੂਰੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ।
ਤੇ ਅੱਗੇ ਆਪਾਂ ਤੁਹਾਨੂੰ ਹੋਰ ਸੂਟ ਸੋਹਣੇ ਸੋਹਣੇ ਦਿਖਾਉਣੇ ਹੁਣ ਆਪਾਂ ਤੁਹਾਨੂੰ। ਇਹ ਵੀ ਤੁਹਾਨੂੰ ਆਪਾਂ ਅੱਜ ਦੇ ਦੇਣੇ ਸਸਤੀ ਰੇਂਜ ਦੇ ਵਿੱਚ ਹੀ। ਇਹ ਹੈਗਾ ਜੇ ਪਿਓਰ ਲੀਲਨ ਕਾਟਨ ਦੇ ਉੱਪਰ ਸੂਟ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਜੇ ਇਹਦੀ ਵੀ ਸੂਟ ਦੀ। ਆਹ ਲਓ ਜੀ, ਇਹਦਾ ਡਿਜ਼ਾਈਨ ਵੇਖ ਸਕਦੇ ਜੇ ਤੁਸੀਂ, ਬਹੁਤ ਸ਼ਾਨਦਾਰ ਨੈਕ ਤੇ ਪਲੱਸ ਫਰੰਟ ਸਾਰੀ ਬਣੀ ਜੇ ਇਹਦੀ, ਤੇ ਕਲਰ ਦੀ ਸ਼ੇਡ ਹੈਗੀ ਜੇ ਕਾਪਰ ਇਹਦੀ, ਤੇ ਬਾਟਮ ਜਿਹੜੀ ਹੈ ਇਹਦੇ ਨਾਲ ਉਹ ਬਹੁਤ ਜ਼ਿਆਦਾ ਸ਼ਾਨਦਾਰ ਆ ਮਸਟਰਡ ਕਲਰ ਦੀ। ਬਾਟਮ ਦੇ ਉੱਤੇ ਪੂਰਾ ਹੈਵੀ ਵਰਕ ਜੇ। ਇਹ ਆ ਰਿਹਾ ਆ ਪੂਰਾ ਸ਼ਾਨਦਾਰ ਵਰਕ ਜਿਹੜਾ ਜੇ ਇਹ ਬਾਟਮ ਦੇ ਉੱਤੇ ਜੇ, ਤੇ ਕੱਪੜੇ ਦੀ ਕੁਆਲਿਟੀ ਜਿਹੜੀ ਜੇ ਉਹ ਹੈਗੀ ਜੇ ਲੀਲਨ ਕਾਟਨ ਦੀ। ਲੀਲਨ ਕਾਟਨ ਜਿਹੜੀ ਆ ਸੌਫਟ ਵਾਲੀ ਆ, ਹਾਰਡ ਵਾਲੀ ਨਹੀਂ। ਬਹੁਤ ਸੋਹਣਾ ਸਟੱਫ ਜੇ। ਦੁਪੱਟੇ ਹੈਗੇ ਜੇ ਨਾਲ ਇਹਦੇ ਕੋਟਾ ਡੋਰੀਆ ਦੇ। ਤੇ ਇਹ ਵੀ ਆਪਾਂ ਸੇਲ 'ਚ ਪਾਤਾ ਜੇ ਸਟਾਕ। ਇਹ ਤੋਂ ਬਾਅਦ ਆਪਣੇ ਕੋਲ ਇਹ ਵੀ ਸਟਾਕ ਜਿਹੜਾ ਖਤਮ ਜੇ। ਇਹ ਦੋ ਚਾਰ ਸੂਟ ਹੈਗੇ ਬਸ ਇਹਦੇ, ਇਹ ਵੀ ਆਪਾਂ ਤੁਹਾਨੂੰ ਸੇਲ 'ਚ ਪਾ ਕੇ ਦੇ ਦੇਣ ਲੱਗੇ ਆ। ਇੱਕ ਤਾਂ ਰੱਖੜੀ ਆ ਤੇ ਇੱਕ ਉੱਪਰੋਂ ਸੰਡੇ ਸੇਲ ਆ ਗਈ। ਦੋਵੇਂ ਚੀਜ਼ਾਂ ਜਿਹੜੀਆਂ ਆਪਾਂ ਤੁਹਾਨੂੰ ਇਕੱਠੀਆਂ ਕਰਕੇ ਨਾਲ ਹੀ ਆਪਾਂ ਸੇਲ 'ਚ ਪਾਤੇ ਸੂਟ। ਇਹ ਚੈੱਕ ਕਰ ਲਓ, ਇਹਦਾ ਰੇਟ ਤੁਹਾਨੂੰ ਆਪਾਂ ਦੇ ਦੇਣਾ ਜੇ ਸਿਰਫ ਤੇ ਸਿਰਫ 1050 ਰੁਪਈਆਂ ਦਾ ਸੂਟ। ਇਹ ਸੂਟ ਜਿਹੜੇ ਸੀਗੇ ਇਹ 1175, 1275 ਦੀ ਰੇਂਜ ਦੇ ਵਿੱਚ ਸੇਲ ਹੋਏ ਆ। ਅੱਜ ਆਪਾਂ ਤੁਹਾਨੂੰ ਦੇ ਦੇਣੇ ਸਿਰਫ 1050 ਰੁਪਈਆਂ ਦੇ ਵਿੱਚ। ਇਹਦੇ ਵਿੱਚ ਕਲਰ ਤੁਹਾਨੂੰ ਦਿਖਾ ਦੇਣਾ ਕਿਹੜੇ ਕਿਹੜੇ ਆ। ਆਹ ਇਹਦੀ ਬਾਟਮ ਹੈ। ਆ ਲਓ ਜੀ, ਆ ਗਈ ਫਰੋਜੀ ਸ਼ਰਟ ਤੇ ਲੀਲਨ ਕਾਟਨ ਦਾ ਸਟੱਫ ਜੇ ਇਹਦਾ, ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ ਤੇ ਬਹੁਤ ਸ਼ਾਨਦਾਰ ਸਟੱਫ ਜੇ। ਆ ਲਓ ਜੀ, ਇਹ ਹੈਗਾ ਜੇ ਲੀਲਨ ਕਾਟਨ ਦੇ ਵਿੱਚ ਤੇ ਸਟੱਫ ਤੁਸੀਂ ਵੇਖ ਸਕਦੇ ਜੇ, ਡਿਜ਼ਾਈਨ ਤੁਸੀਂ ਵੇਖ ਸਕਦੇ ਜੇ। ਤੇ ਆ ਰਿਹਾ ਇਹਦੇ ਨਾਲ ਬਾਟਮ। ਬਾਟਮ ਵੀ ਜਿਹੜੀ ਜੇ ਇਹਦੀ ਕੰਟਰਾਸਟ ਬਹੁਤ ਪਿਆਰਾ ਜੇ ਇਹਦਾ। ਤੇ ਇਹਦੇ ਨਾਲ ਆ ਗਿਆ ਜੇ ਦੁਪੱਟਾ ਸੇਮ ਬਾਟਮ ਨਾਲ ਦਾ ਹੀ ਕੰਟਰਾਸਟ। ਇਹ ਵੀ ਅੱਜ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 1050 ਰੁਪਈਆਂ ਦੀ ਰੇਂਜ ਦੇ ਵਿੱਚ ਸੂਟ ਜੇ। ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਜੇ ਇਹਦੀ ਵੀ ਸੂਟ ਦੀ। ਆ ਲਓ ਜੀ, ਇਹਦੇ ਵਿੱਚ ਆ ਗਿਆ ਜੇ ਬਿਲਕੁਲ ਇਹਦੇ ਆਪੋਜ਼ਿਟ ਕੰਟਰਾਸਟ ਹੁਣ। ਸ਼ਰਟ ਇਹਦੀ ਜਿਹੜੀ ਫਰੋਜੀ ਆਈ ਆ, ਇਹਦੇ ਵਿੱਚ ਆ ਜੂਗੀ ਜੇ ਆਪੋਜ਼ਿਟ ਕੰਟਰਾਸਟ ਦੇ ਨਾਲ ਸ਼ਰਟ, ਤੇ ਬਾਟਮ ਜਿਹੜੀ ਆ ਉਹ ਤਾਂ ਸੋਹਣੀ ਹੈਗੀ ਹੈਗੀ ਆ। ਆ ਲਓ ਜੀ, ਆ ਲਓ ਜੀ, ਇਹ ਆ ਗਿਆ ਜੇ ਬਹੁਤ ਸ਼ਾਨਦਾਰ ਸਟੱਫ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ, ਚੈੱਕ ਕਰ ਲਓ ਇਹਨੂੰ। ਤੇ ਇਧਰੋਂ ਆ ਗਿਆ ਜੇ ਨਾਲ ਇਹਦੇ ਆਹ ਵਾਲਾ ਕਲਰ ਬਾਟਮ ਦਾ ਕੰਟਰਾਸਟ ਫਰੋਜੀ ਦਾ।
ਤੇ ਇਹ ਵੀ ਆਪਾਂ ਸੇਲ ਦੇ ਵਿੱਚ ਪਾ ਦਿੱਤੇ ਜੇ ਸੂਟ, ਇਹ ਤੁਹਾਨੂੰ ਸਸਤੀ ਜਿਹੀ ਰੇਂਜ 'ਚ ਮਿਲ ਜਾਣੇ ਜੇ। ਬੁੱਕ ਕਰ ਲਿਓ ਜਲਦੀ ਜਲਦੀ। ਦੁਪੱਟਾ ਜਿਹੜਾ ਜੇ ਇਹਦੇ ਨਾਲ ਹੀ ਆਪਾਂ ਮੈਚਿੰਗ ਜਿਹੜਾ ਬਣਾ ਦਿੱਤਾ ਤੁਹਾਨੂੰ। ਇਹ ਵੀ ਤੁਹਾਨੂੰ ਮਿਲ ਜਾਣਗੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਆਊਗਾ ਜੇ ਸਿਰਫ ਇਹਨਾਂ ਦਾ 1000 ਤੇ 50 ਰੁਪਏ। ਤੇ ਆਹ ਵੀ ਸੂਟ ਜਿਹੜੇ ਜੇ, ਇਹ ਵੀ ਆਪਣੇ ਕੋਲ ਰਹਿ ਗਿਆ ਜੇ ਸਿੰਗਲ ਕਲਰ ਹੀ ਬਸ। ਬਹੁਤ ਸ਼ਾਨਦਾਰ ਸ਼ੇਡ ਜੇ ਮੋਰ ਪੰਖੀਆ, ਕੈਮਰਿਕ ਕਾਟਨ ਦੇ ਉੱਤੇ ਸੂਟ ਜੇ, ਕੈਮਰਿਕ ਕਾਟਨ ਦੀ ਸ਼ਰਟ ਜੇ। ਆ ਲਓ ਜੀ, ਚੈੱਕ ਕਰੋ ਸ਼ਰਟ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਇਹਦਾ ਵੀ, ਪਿਓਰ ਕੈਮਰਿਕ ਕਾਟਨ ਦੇ ਵਿੱਚ। ਤੇ ਨਾਲ ਇਹਦੇ ਬਾਟਮ ਤੇ, ਬਾਟਮ ਬਹੁਤ ਸੋਹਣੀ ਜੇ ਇਹਦੀ ਵੀ। ਆ ਲਓ ਜੀ, ਬਾਟਮ ਦੇ ਉੱਤੇ ਵਰਕ ਜੇ ਤੇ ਇਹਦੇ ਨਾਲ ਦੁਪੱਟਾ ਆ ਗਿਆ ਜੇ ਪਿਓਰ ਦਾ। ਆ ਲਓ ਜੀ, ਪਲੇਨ ਪਿਓਰ ਦਾ ਦੁਪੱਟਾ ਜੇ, ਪਿਓਰ ਦਾ ਮਤਲਬ ਪਿਓਰ ਦਾ। ਕੰਟਰਾਸਟ ਬਹੁਤ ਟੌਪ ਦਾ ਜੇ ਇਹਦਾ ਵੀ। ਇਹ ਵੀ ਤੁਹਾਨੂੰ ਆਪਾਂ ਅੱਜ ਸੇਮ ਰੇਟ 'ਚ ਦੇ ਦਾਂਗੇ ਜੀ, 1050 ਦੇ ਵਿੱਚ ਹੀ। ਚੁੱਕੋ ਜੀ, ਇਹ ਵੀ ਪੀਸ ਸਿੰਗਲ ਹੀ ਆ ਬਸ ਆਪਣੇ ਕੋਲ। ਤੇ ਇਸ ਤੋਂ ਬਾਅਦ ਆ ਗਏ ਜੇ ਆਪਣੇ ਕੋਲ ਪੇਂਟ ਵਾਲੇ ਸੂਟ। ਇਹ ਵੀ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਦੀ, ਬਹੁਤ ਜ਼ਿਆਦਾ ਪਸੰਦ ਕੀਤੇ ਸੀ ਤੁਸੀਂ। ਇਹਨਾਂ ਦਾ ਸਟੱਫ ਆ ਗਿਆ ਜੇ ਜਾਮ ਕਾਟਨ। ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜਾਨਦਾਰ ਸੂਟ ਜੇ ਜਾਮ ਕਾਟਨ ਦੇ ਵਿੱਚ। ਆ ਲਓ ਜੀ, ਤੇ ਇਹ ਵੀ ਜਿਹੜੇ ਜੇ, ਇਹ ਵੀ ਤੁਹਾਨੂੰ ਆਪਾਂ ਸਸਤੀ ਜਿਹੀ ਰੇਂਜ 'ਚ ਦੇ ਦੇਣੇ ਆ। ਤੇ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਵੀ ਜੇ ਇਹਨਾਂ ਦੇ ਨਾਲ। ਇਹਨਾਂ ਦੀ ਬੈਕ ਸਾਈਡ ਵੀ ਸਾਰੀ ਜਿਹੜੀ ਜੇ ਇਦਾਂ ਹੀ ਸਾਰੀ ਫੋਇਲ ਪ੍ਰਿੰਟ ਹੋਈ ਜੇ। ਤੇ ਇਹ ਨਾਲ ਇਹਦੇ ਪੈਚ ਵਰਕ ਜੇ, ਨਾਲ ਇਹਦੇ ਹੈਂਡ ਵਰਕ ਦਾ ਕੰਮ ਜੇ ਸਾਰਾ ਹੀ ਉੱਪਰ। ਹੈਂਡ ਵਰਕ ਮਤਲਬ ਉਹ ਹੈਂਡ ਵਰਕ ਨਹੀਂ, hand work hand paint, brush paint ਜਿਹੜਾ ਉਹ ਜੇ। ਤੇ ਇਹਦੇ ਦੁਪੱਟੇ ਦੇ ਉੱਤੇ ਵੀ ਇਦਾਂ ਸੇਮ ਹੀ ਜਿਹਾ ਵੈਲਵਟ ਦਾ ਪੈਚ ਜੇ, ਬਾਕੀ ਸਾਰਾ ਪੇਂਟ ਜੇ, ਬਰੱਸ਼ ਪੇਂਟ, ਪਲੱਸ ਉੱਤੇ ਜਿਹੜਾ ਜੇ ਗੋਟਾ ਪੱਟੀ ਦਾ ਕੰਮ ਹੋਇਆ। ਤੇ ਇਹ ਤੁਹਾਨੂੰ ਸੂਟ ਮਿਲ ਜੂਗਾ ਜੇ ਸਿਰਫ ਤੇ ਸਿਰਫ 1100 ਤੇ 50 ਰੁਪਈਆਂ ਦਾ। ਸੇਲ ਦੇ ਵਿੱਚ ਜੇ ਲੈ ਲਓ, ਬੁੱਕ ਕਰ ਲਓ, 1150 ਰੁਪਈਆਂ ਦਾ। ਸਿੰਗਲ ਸਿੰਗਲ ਸੂਟ ਰਹਿ ਗਿਆ ਜੇ ਆਪਣੇ ਕੋਲ ਬਸ ਹੁਣ। ਇਹ ਸਾਰੇ ਆਪਾਂ ਸੂਟ ਜਿਹੜੇ ਸੇਲ 'ਚ ਪਾ ਦਿੱਤੇ ਜੇ। ਇਹ ਹੈਗੀ ਜੇ ਸੁਪਰ ਸੰਡੇ ਸੇਲ ਤੇ ਹੈਵੀ ਸਟੱਫ ਤੇ ਹੈਵੀ ਸੂਟ ਸਾਰੇ ਜਿੰਨੇ ਵੀ ਅੱਜ ਤੁਹਾਨੂੰ ਦਿਖਾਏ ਆਪਾਂ, ਸਾਰੇ 750 ਤੋਂ ਉੱਪਰ ਦੀ ਰੇਂਜ ਦੇ ਸੂਟ ਸੀ ਤੇ 1400-1500 ਦੀ ਰੇਂਜ 'ਚ ਸੂਟ ਸੇਲ ਹੋਣ ਵਾਲੇ ਜਿਹੜੇ ਸੀਗੇ, ਆਪਾਂ ਤੁਹਾਨੂੰ ਦੇ ਦਿੱਤੇ ਆ ਫ੍ਰੀ ਦੇ ਰੇਟਾਂ 'ਚ। ਆ ਲਓ ਜੀ, ਬਹੁਤ ਸ਼ਾਨਦਾਰ ਮੂੰਗੀਆ ਸ਼ੇਡ ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਜੇ ਇਹਦਾ ਹੈਵੀ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਅੱਜ ਦੇ 1150 ਰੁਪਏ ਦੇ ਰੇਟ ਦੇ ਵਿੱਚ। ਤੇ ਆਹ ਲਓ ਜੀ, ਆਹ ਸਭ ਦਾ favourite super duper hit colour ਤੇ super duper hit suit black.
ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ, ਉਹ ਵੀ ਮਸਲੀਨ ਦਾ ਜੇ ਤੇ ਦੁਪੱਟੇ ਦੇ ਕੰਟਰਾਸਟ ਬਹੁਤ ਪਿਆਰੇ ਜੇ। ਤੇ ਇਹ ਸੂਟ ਤੁਸੀਂ ਇਦਾਂ ਚੈੱਕ ਕਰ ਸਕਦੇ ਜੇ ਇਹਨੂੰ। ਤੇ ਇਹ ਸਾਰਾ ਸਟਾਕ ਜਿਹੜਾ ਹੈ ਜੇ ਆਪਣੇ ਕੋਲ ਅੱਜ ਹੈਗਾ ਹੈ ਜੇ ਸੁਪਰ ਸੰਡੇ ਸੇਲ ਦੇ ਵਿੱਚ, ਤੇ ਨਾਲ ਹੈਗਾ ਜੇ ਰੱਖੜੀ ਦੀਆਂ ਆਫਰਾਂ, ਧਮਾਕੇਦਾਰ ਆਫਰਾਂ। ਹੈਵੀ ਪਾਰਟੀ ਵੇਅਰ ਸੂਟ ਜਿਹੜੇ ਆਪਾਂ ਤੁਹਾਨੂੰ ਦੇ ਦਿੱਤੇ ਆ ਸਸਤੀ ਰੇਂਜ ਦੇ ਵਿੱਚ ਸੁਪਰ ਸੰਡੇ ਸੇਲ 'ਚ ਪਾ ਕੇ। ਚੈੱਕ ਕਰ ਲਓ, ਜਲਦੀ ਜਲਦੀ ਬੁੱਕ ਕਰ ਲਓ, ਰੱਖੜੀ ਤੱਕ ਸਵਾ ਕੇ ਤੇ ਪਾ ਕੇ ਜਾਓ, ਸੋਹਣੇ ਸੋਹਣੇ ਸੂਟ ਲਓ। ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਤੁਸੀਂ ਬਾਈ ਕਰ ਸਕਦੇ ਜੇ ਸਾਡੇ ਕੋਲ। ਬਾਕੀ ਹੋਰ ਨਵਾਂ ਸਟਾਕ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਫੋਲੋ ਕਰਿਓ। ਫਿਰ ਬੇਨਤੀ ਇਹ ਜੇ ਕਿ ਚੇਂਜ ਐਕਸਚੇਂਜ ਕੁਛ ਨਹੀਂ ਜੇ ਹੈਗੀ, ਮੈਨੂੰ ਮੈਸੇਜ ਕਾਲ ਨਾ ਕਰਿਓ ਚੇਂਜ ਐਕਸਚੇਂਜ ਵਾਸਤੇ। ਜੋ ਦੱਸਿਆ ਤੁਹਾਨੂੰ ਉਹੀ ਦਵਾਂਗੇ, ਉਹੀ ਭੇਜਾਂਗੇ। ਤੇ ਨਵੇਂ ਸਟਾਕ ਦੇ ਨਾਲ ਮਿਲਦੇ ਹਾਂ ਤੁਹਾਨੂੰ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।